ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਹੈ ਬਾਈ, ਠੀਕ ਠਾਕ ਹੋ? ਤੇ ਅੱਜ ਗੱਲ ਕਰਦੇ ਹਾਂ, ਤੁਹਾਨੂੰ ਪਤਾ ਵੀਰੇ ਆਪਣਾ ਦੇਸੀ ਚਮਨਪਰਾਸ ਦਾ ਕੰਮ ਹੈਗਾ, ਜ਼ਿਲ੍ਹਾ ਸੰਗਰੂਰ ਹੈ, ਪਿੰਡ Sheron, ਦਾਣਾ ਮੰਡੀ ਲਵੇ ਘਰ ਹੈ ਬਾਈ। ਘਰੇ ਆਪਣੇ ਬਹੁਤ ਵੀਰ ਆ ਕੇ ਲੈ ਕੇ ਜਾਂਦੇ ਨੇ ਡੇਲੀ, ਐ ਸਮਝ ਲਓ ਪੱਚੀ ਪੱਚੀ ਤੀਹ ਤੀਹ ਆਰਡਰ ਘਰੋਂ ਵਗ ਜਾਂਦੇ ਨੇਗੇ। ਗੱਲ ਕਰਦੇ ਆ ਵੀਰੇ, ਅੱਜ ਕੱਲ੍ਹ ਫੋਰਨ ਕੰਟਰੀ ਕਨੇਡਾ ਅਮਰੀਕਾ ਵੀਰ ਟਰੱਕ ਚਲਾਉਂਦੇ ਨੇ ਜਿਹੜੇ, ਠੀਕ ਹੈ, ਉਹਨਾਂ ਦੀ ਜ਼ਿਆਦਾ ਜਾਣੀ ਕਿ ਮੀਲਾਂ ਕੱਢਦੇ ਨੇਗੇ, ਵੀਹ ਵੀਹ ਘੰਟੇ ਉਹ ਜਾਣੀ ਕਿ ਡਰਾਈਵਿੰਗ ਕਰਦੇ ਨੇਗੇ, ਲੱਕ ਪੀੜ ਕਰਨ ਲੱਗ ਜਾਂਦੇ, ਲੱਤਾਂ ਪੀੜ ਕਰਨ ਲੱਗ ਜਾਂਦੀਆਂ ਨੇਗੀਆਂ, ਗਰਦਨ, ਠੀਕ ਹੈ ਨਾ ਬਾਈ? ਤਾਂ ਜਾਣੀ ਕਿ ਫੁੱਲ ਐਨਰਜੀ ਵਾਸਤੇ ਵੀ ਉਹ ਵੀਹ ਘੰਟੇ ਟਰੱਕ ਚਲਾਉਂਦੇ ਨੇ ਤਾਂ ਪੱਚੀ ਘੰਟੇ ਚੌਵੀ ਘੰਟੇ ਟਰੱਕ ਚਲਾਉਣ, ਜਾਣੀ ਕਿ ਐਨਰਜੀ ਮਿਲੇ ਫੁੱਲ ਉਹਨਾਂ ਨੂੰ, ਸਰੀਰ ਐ ਕਹੇ ਵੀ ਬਸ ਜਿੰਨਾ ਚਿਰ ਮਰਜ਼ੀ ਚਲਾਈ ਚੱਲੇ ਬਾਈ, ਠੀਕ ਹੈ। ਕਨੇਡਾ ਅਮਰੀਕਾ ਟਰੱਕ ਚਲਾਉਣ ਵਾਲੇ ਵੀਰੋ, ਤੁਹਾਡੇ ਲਈ ਆਹ ਦੇਸੀ ਚਮਨਪਰਾਸ ਆਪਾਂ ਨੇ ਰੈਡੀ ਕਰਤਾ, ਜਿਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਬਿਨਾਂ ਸਾਈਡ ਇਫੈਕਟ ਤੋਂ ਚੀਜ਼ਾਂ ਨੇ। ਵੀਹ ਪ੍ਰਕਾਰ ਦੀਆਂ ਜੜੀਆਂ ਬੂਟੀਆਂ, ਦਸ ਪ੍ਰਕਾਰ ਦੀਆਂ ਭਸਮਾਂ, ਛੇ ਪ੍ਰਕਾਰ ਦੇ ਮੁਰੱਬੇ, ਕਾਜੂ, ਬਦਾਮ, ਪਿਸਤੇ, ਅਖਰੋਟ, ਕੇਸਰ, ਸ਼ਹਿਦ, ਕਮਰ ਕਾ ਸਿਲਾਜੀਤ, ਠੀਕ ਹੈ। ਇਹਦੇ ਵਿੱਚ ਕੋਈ ਕੈਮੀਕਲ, ਮੈਡੀਕਲ, ਸਟੀਰੋਇਡ ਨਹੀਂ ਪਾਇਆ ਜਿਹੜਾ ਤੁਹਾਡੇ ਸਰੀਰ ਨਾਲ ਖਿਲਵਾੜ ਕਰੂਗਾ। ਲੋਕਾਂ ਦਾ ਕੰਮ ਨਹੀਂ ਹੈਗਾ ਆਪਣਾ, ਫੁੱਦੂ ਕੰਮ ਨਹੀਂ ਕਰਦੇ ਆਪਾਂ ਵੀ ਗੋਲੀਆਂ ਕੁੱਟਦੇ ਇਹਦੇ ਵਿੱਚ ਕੈਪਸੂਲ ਪਾਤੇ ਜਾਂ ਟੀਕੇ ਪਾਤੇ ਫਲਾਨਾ। ਵੱਡੀ ਤੋਂ ਵੱਡੀ ਲੈਬੋਰਟਰੀ ਦੇ ਵਿੱਚ ਇਹਨੂੰ ਟੈਸਟ ਕਰਾ ਲਿਓ, ਜੇ ਇਹਦੇ ਵਿੱਚੋਂ ਕੋਈ ਚੀਜ਼ ਨਿਕਲਿਆ ਹੋਵੇ ਤਾਂ ਦੁੱਗਣੇ ਪੈਸੇ ਦੇਵਾਂਗੇ ਆਪਾਂ, ਠੀਕ ਹੈ ਨਾ ਬਾਈ? ਇਹ ਉਹੀ ਨਹੀਂ ਵੀ ਉਹੀ ਗੱਲਾਂ ਹੀ ਕਰਦੇ ਆਪਾਂ, ਸਵਾਹ ਸੋਟੇ ਮਾਰੀ ਜਾਂਦੇ ਆਂਗੇ, ਕੰਮ ਕਰਦੀ ਹੈ ਆਪਣੀ ਚੀਜ਼ ਤਾਂ ਕਹਿੰਦੇ ਆ। ਬਾਹਠ ਅੱਠ ਸੌ ਚੌਂਤੀ ਬਿਆਸੀ ਅੱਠ ਸੌ ਦਸ ਪਚੱਤਰ ਦੋ ਸੌ ਅੱਸੀ।